ਮੈਂ ਤੁਹਾਨੂੰ ਪੈਸਿਆਂ ਦਾ ਹਿਸਾਬ ਕਿਉਂ ਦਵਾਂ ਬਾਈ? ਤੁਸੀਂ ਮੈਨੂੰ ਦੇ ਕੇ ਗਏ ਜੇ ਜਿਹੜਾ ਮੈਂ ਤੁਹਾਨੂੰ ਹਿਸਾਬ ਦਵਾਂ ਪੈਸਿਆਂ ਦਾ? ਜਿਹੜੇ ਬੰਦੇ ਨੇ ਮੈਨੂੰ ਪੈਸੇ ਦਿੱਤੇ ਆ, ਉਹ ਮੇਰੇ ਤੋਂ ਹਿਸਾਬ ਮੰਗੇ, ਮੈਨੂੰ ਦੇ ਦੂੰਗਾ, ਪਰ ਤੁਸੀਂ ਕੌਣ ਮੰਗਣ ਵਾਲੇ ਮੇਰੇ ਤੋਂ? ਸਹੀ ਕਿਹਾ, ਸੱਚ ਕਿਹਾ, ਸੱਚ ਕਿਹਾ। ਲਿਖਿਆ ਤੁਸੀਂ ਵਾਕਈ ਕੈਪਸ਼ਨ ਦੇ ਵਿੱਚ ਕਿ ਸੱਚ ਸੱਚ ਹੀ ਹੁੰਦਾ, ਵਾਕਈ ਸੱਚ ਸੱਚ ਹੀ ਹੁੰਦਾ। ਹਾਂ, ਮੈਂ ਜਿੰਦੇ ਤੋਂ ਮਰਜ਼ੀ ਪੈਸਿਆਂ ਦਾ ਹਿਸਾਬ ਕਿਤਾਬ ਪੁੱਛਾਂ, ਮੈਂ ਜਿੰਦੇ ਤੋਂ ਮਰਜ਼ੀ ਪੈਸਿਆਂ ਦਾ ਹਿਸਾਬ ਕਿਤਾਬ ਪੁੱਛਾਂ, ਪਰ ਤੁਸੀਂ ਮੈਨੂੰ ਨਹੀਂ ਪੁੱਛ ਸਕਦੇ। ਜੇ ਤੁਸੀਂ ਮੈਨੂੰ ਪੈਸਿਆਂ ਦਾ ਹਿਸਾਬ ਕਿਤਾਬ ਪੁੱਛੋਗੇ ਤਾਂ ਮੈਂ ਤੁਹਾਨੂੰ ਕਤੀੜਾਂ ਕਹੂੰਗਾ ਕਿ ਕਤੀੜਾਂ ਮੇਰੇ ਤੋਂ ਹਿਸਾਬ ਕਿਤਾਬ ਪੁੱਛਦੀਆਂ, ਮੈਨੂੰ ਦੇ ਕੇ ਗਈਆਂ। ਹਾਂ, ਪਰ ਮੈਨੂੰ ਹੱਕ ਆ, ਮੈਂ ਲੱਖੇ ਤੋਂ ਪੁੱਛਾਂ, ਭਾਨੇ ਤੋਂ ਪੁੱਛਾਂ, ਭਾਵੇਂ ਮੈਂ ਅੰਮ੍ਰਿਤਪਾਲ ਤੋਂ ਪੁੱਛਾਂ, ਹਾਂ ਮੈਂ ਪੁੱਛ ਸਕਦਾ। ਵਾਹ ਤੇਰੇ ਸੱਜਣਾ, ਵਾਹ ਤੇਰੇ ਸੱਜਣਾ। ਹਾਂ ਸਾਮ ਸੁੰਦਰ ਬਿੰਦਰਾ, ਕੀ ਹਾਲ ਆ ਤੇਰੇ? ਕਰਦੇ ਸ਼ੇਅਰ ਹੈਂ। ਬੜੀ ਵਧੀਆ ਗੱਲ ਆ ਬਾਬਿਓ, ਸਮਝ ਹੀ ਗਏ ਹੋਗੇ ਤੁਸੀਂ। ਮੈਂ ਨਾਂ ਤਾਂ ਕੀ ਲੈਣਾ ਉਸ ਬੰਦੇ ਦਾ, ਕਿਉਂਕਿ ਉਹ ਬੰਦਾ ਵੀ ਆਂਦਾ ਸੀ ਹੈਂ। ਹੁਣ ਮੈਂ ਦਿਨੇ ਤੜਕੇ ਤੜਕੇ ਨਾਂ ਕੀ ਲੈ ਕੇ ਮੂੰਹ ਗੰਦਾ ਕਰਨਾ। ਚਲੋ ਮੈਂ ਕਿਹਾ ਵੀ ਆਪਾਂ ਵੀ ਕੀ ਮੂੰਹ ਗੰਦਾ ਕਰਨਾ ਨਾਂ ਲੈ ਕੇ, ਵੀ ਮੈਂ ਗੱਲ ਕਰ ਲੈਣਾ। ਮੈਂ ਕਿਹਾ ਨਾਂ ਲਏ ਤੋਂ ਬਿਨਾਂ ਪਤਾ ਲੱਗ ਹੀ ਗਿਆ ਹੋਣਾ ਤੁਹਾਨੂੰ। ਹਾਂ, ਉਹ ਆਂਦਾ ਵੀ ਜਿਹਨੇ ਬੰਦੇ ਨੇ ਮੈਨੂੰ ਪੈਸੇ ਦਿੱਤੇ ਨਹੀਂ, ਉਹ ਮੇਰੇ ਤੋਂ ਹਿਸਾਬ ਪੈਸਿਆਂ ਦਾ ਕਾਹਦਾ ਮੰਗੇ। ਸਹੀ ਗੱਲ ਕਹੀ ਉਹਨੇ, ਇਹ ਗੱਲ ਉਸ ਬੰਦੇ ਨੇ ਬਿਲਕੁਲ ਇਹ ਸਹੀ ਗੱਲ ਕਹੀ ਆ ਵੀ ਜਿਹੜੇ ਬੰਦੇ ਨੇ ਉਹਨੂੰ ਦਿੱਤੇ ਨਹੀਂ, ਉਹ ਹਿਸਾਬ ਕਿਉਂ ਦਵੇ। ਪਰ ਉਦੋਂ ਪਹਿਲਾਂ ਆਪਦੇ ਤੇ ਲਾਗੂ ਕਰਨਾ ਪੈਣਾ। ਹਾਂ, ਉਹ ਬੰਦਾ ਅੰਮ੍ਰਿਤਪਾਲ ਤੋਂ, ਲੱਖੇ ਤੋਂ, ਭਾਨੇ ਤੋਂ, ਜਿੰਦੇ ਤੋਂ ਮਰਜ਼ੀ ਹਿਸਾਬ ਮੰਗੇ, ਹਾਂ ਉਹ ਮੰਗ ਸਕਦਾ। ਵੀ ਤੇ ਜੇ ਉਹਨੂੰ ਪੁੱਛਣ ਵਾਲਾ ਹੋਵੇ ਵੀ ਤੂੰ ਦੱਸ ਲੱਖੇ ਨੂੰ ਕਿਹੜੇ ਡਾਲਰ ਦਿੱਤੇ ਆ, ਭਾਨੇ ਨੂੰ ਕਿਹੜੇ ਡਾਲਰ ਦਿੱਤੇ ਆ, ਅੰਮ੍ਰਿਤਪਾਲ ਨੂੰ ਕਿਹੜੇ ਡਾਲਰ ਦਿੱਤੇ, ਜਿਹੜਾ ਤੂੰ ਉਹਨਾਂ ਤੋਂ ਹਿਸਾਬ ਪੁੱਛਦਾ ਫਿਰਦਾ, ਦੱਸ। ਪਹਿਲਾਂ ਇਸ ਗੱਲ ਦਾ ਸਪਸ਼ਟੀਕਰਨ ਦੇ ਦੇ ਨਾ ਤੂੰ। ਆ ਤੇਰੀਆਂ ਵੀਡੀਓ ਆਈਆਂ ਸੀ, ਹੈਂ, ਤੂੰ ਆਂਦਾ ਵੀ ਲੱਖਾ ਸਾਨੂੰ ਹਿਸਾਬ ਦਵੇ, ਭਾਨਾ ਸਾਨੂੰ ਹਿਸਾਬ ਦਵੇ, ਹੈਂ। ਤੂੰ ਉਹਨਾਂ ਨੂੰ ਡਾਲਰ ਦੇ ਕੇ ਗਿਆ ਸੀ ਜਿਹੜਾ ਉਹ ਤੈਨੂੰ ਹਿਸਾਬ ਦੇਵੇ? ਜੇ ਤੈਨੂੰ ਕੋਈ ਹਿਸਾਬ ਪੁੱਛੇ, ਤੂੰ ਉਹਨਾਂ ਨੂੰ ਕਤੀੜਾਂ ਤੱਕ ਦੱਸਦਾ। ਬਾਬਾ ਸ਼ੇਅਰ ਕਰ ਦਿਓ ਵੀਡੀਓ ਨੂੰ, ਮੇਰੇ ਪਿਆਰ ਕਰਨ ਵਾਲੇ ਜਿਹੜੇ ਤੁਸੀਂ ਵੀਰ ਜੁੜੇ ਹੋ ਨਾਲ। ਹਾਂ ਸੰਦੀਪ ਦੀਪ ਮਾਲਵੇ ਵਾਲਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੱਗਾ ਚੌਧਰੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਜੱਗੇ ਤੂੰ ਸਮਝ ਹੀ ਗਿਆ ਹੋਵੇਂਗਾ। ਤਜਿੰਦਰ ਸਿੰਘ ਮਾਂਗਟ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜੇ ਬੰਦੇ ਦੀ ਗੱਲ ਕਰ ਰਿਹਾ, ਉਹ ਬੰਦੇ ਦੀ ਮੈਂ ਵੀਡੀਓ ਵੇਖੀ, ਬੰਦੇ ਨੇ ਬੜਾ ਵਧੀਆ ਕੈਪਸ਼ਨ 'ਚ ਲਿਖਿਆ, ਕਹਿੰਦਾ ਸੱਚ ਸੱਚ ਹੀ ਹੁੰਦਾ। ਮੈਂ ਮੰਨ ਗਿਆ ਵੀ ਸੱਚ ਸੱਚ ਹੀ ਹੁੰਦਾ, ਮੈਂ ਵੀ ਮੰਨਦਾ ਯਾਰ ਇਸ ਗੱਲ ਨੂੰ ਵੀ ਸੱਚ ਸੱਚ ਹੀ ਹੁੰਦਾ। ਉਹ ਗੱਲ ਕਰਦਿਆਂ ਕਰਦਿਆਂ ਉਹ ਬੰਦੇ ਨੇ ਇੱਕ ਵਿੱਚੋਂ ਗੱਲ ਕੀਤੀ ਵੀ ਕਹਿੰਦਾ ਵੀ ਜਿਹੜੀ ਇਬਾਬਤ ਇਬਾਬਤ ਕੌਰ ਨਾਂ ਦੀ ਇੱਕ ਧੀ ਆ ਜਿਹੜੀ ਬਿਮਾਰ ਆ, ਜਿਹਨੂੰ ਕੋਈ ਪਤਾ ਨਹੀਂ ਅਠਾਰਾਂ ਕਰੋੜ ਦਾ ਕਿੰਨਾ ਟੀਕਾ ਲੱਗਣਾ, ਉਹਦੇ ਬਾਬਤ ਉਹਦੇ ਕੋਲੋਂ ਕੋਈ ਪੈਸੇ ਇਕੱਠੇ ਹੋਏ ਹੋਣੇ ਆ ਕਿ ਨਹੀਂ ਹੋਏ, ਚਲੋ ਇਹਦੇ ਬਾਰੇ ਨਹੀਂ ਮੈਨੂੰ ਪਤਾ। ਵੀ ਉਹ ਬੰਦਾ ਕਹਿੰਦਾ ਵੀ ਮੈਨੂੰ ਲੋਕੀ ਪੁੱਛਦੇ ਆ ਵੀ ਤੂੰ ਹਿਸਾਬ ਦਿਓ ਪੈਸਿਆਂ ਦਾ, ਕਹਿੰਦਾ ਮੈਂ ਕਿਉਂ ਦਵਾਂ, ਤੁਸੀਂ ਮੈਨੂੰ ਦੇ ਕੇ ਗਏ ਹੋ। ਸਹੀ ਗੱਲ ਆਉਂਦੀ ਵੀ ਤੁਸੀਂ ਦਿੱਤੇ ਮੈਨੂੰ ਹਿਸਾਬ ਮੰਗਦੇ, ਪਰ ਉਹ ਜਿੰਦੇ ਤੋਂ ਮਰਜ਼ੀ ਹਿਸਾਬ ਪੁੱਛ ਸਕਦਾ। ਹਾਂ, ਉਹ ਅੰਮ੍ਰਿਤਪਾਲ ਤੋਂ ਪੁੱਛ ਸਕਦਾ, ਲੱਖੇ ਤੋਂ, ਭਾਨੇ ਤੋਂ ਪੁੱਛ ਸਕਦਾ, ਉਹਨੂੰ ਖੁੱਲ੍ਹ ਆ। ਹਾਂਜੀ, ਉਹਨੂੰ ਖੁੱਲ੍ਹ ਆ। ਤਜਿੰਦਰ ਸਿੰਘ ਮੰਗਟ ਕਹਿੰਦਾ ਹਾਂ ਸਹੀ ਬਾਬਾ, ਉਸ ਬੰਦੇ ਨੂੰ ਖੁੱਲ੍ਹ ਆ। ਯਾਰ ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਵਾਹ ਤੇਰੇ ਸੱਜਣਾ, ਵਾਹ ਤੇਰੇ ਸੱਜਣਾ। ਇੰਨਾ ਯਾਰ ਬੰਦਾ ਦੱਸੋ ਯਾਰ, ਤੂੰ ਲੋਕਾਂ ਤੋਂ ਹਿਸਾਬ ਕਿਤਾਬ ਲਾਈਵ ਹੋ ਕੇ ਚੈਨਲਾਂ ਤੇ ਜਾ ਜਾ ਪੁੱਛੇ ਹੈ, ਲੱਖਾ ਸਾਨੂੰ ਹਿਸਾਬ ਦਵੇ, ਭਾਨਾ ਸਾਨੂੰ ਹਿਸਾਬ ਦਵੇ, ਭਾਨੇ ਕੋਲੇ ਗੱਡੀਆਂ ਕਿੱਥੋਂ ਆਈਆਂ ਹੈ, ਭਾਨਾ ਖਰਚਾ ਕਿੱਥੋਂ ਇੰਨਾ ਕਰਦਾ, ਅੰਮ੍ਰਿਤਪਾਲ ਕੋਲੇ ਇੰਨਾ ਪੈਸਾ ਕਿੱਥੋਂ ਆਇਆ ਹੈ, ਉਹ ਖਾਲਸਾ ਵੀਰ ਕਿਵੇਂ ਚਲਾਉਂਦਾ ਰਿਹਾ। ਵਾਹ ਤੇਰੇ, ਉਹ ਤੁਹਾਨੂੰ ਹਿਸਾਬ ਕਿਤਾਬ ਦੇਣ ਹੈ। ਜੇ ਤੈਨੂੰ ਕੋਈ ਪੁੱਛੇ ਤੂੰ ਗਾਲਾਂ ਕੱਢੇ ਅੱਗੋਂ। ਵਾਹ ਤੇਰੇ। ਫਿਰ ਦੱਸ ਤੂੰ ਅੰਮ੍ਰਿਤਪਾਲ ਦੇ ਕਿੰਨੇ ਡਾਲਰ ਪਵਾ ਕੇ ਆਇਆ ਜਿਹੜਾ ਤੂੰ ਹਿਸਾਬ ਮੰਗਦਾ? ਲੱਖੇ ਦੇ ਭਾਨੇ ਦੇ ਕਿੰਨੇ ਤੂੰ ਕਿਹੜੇ ਤੂੰ ਡਾਲਰ ਦਿੱਤੇ ਆ ਦੱਸ? ਸੰਗਤ ਨੇ ਦਿੱਤੇ ਆ ਨਾ, ਜਿਹੜੇ ਲੋਕਾਂ ਨੇ ਦਿੱਤੇ ਉਹ ਅੰਮ੍ਰਿਤਪਾਲ ਤੋਂ, ਲੱਖੇ ਤੋਂ, ਭਾਨੇ ਤੋਂ ਹਿਸਾਬ ਮੰਗਣ, ਜੀ ਸਦਕੇ ਮੰਗਣ, ਕੋਈ ਨਹੀਂ ਰੋਕ ਸਕਦਾ। ਪਰ ਤੂੰ ਕੌਣ ਹੈ ਪੁੱਛਣ ਵਾਲਾ? ਤੂੰ ਆਪਦੇ ਤੇ ਵੀ ਆ ਜਾ, ਹੁਣ ਤੇਰੇ ਤੇ ਗੱਲ ਆ, ਦੱਸ ਨਾ। ਹਨੀ ਸਿੰਘ ਕਰ ਦੋ ਸ਼ੇਅਰ ਸਾਰੇ ਭਰਾ ਪਿਆਰ ਕਰਨ ਵਾਲੇ, ਜਿੰਨੇ ਵੀਰ ਨਾਲ ਜੁੜੇ ਉਹਨਾਂ ਸਾਰੇ ਵੀਰ ਸ਼ੇਅਰ ਕਰ ਦੋ ਵੀਡੀਓ ਨੂੰ। ਤੂੰ ਜਿਹਨੂੰ ਮਰਜ਼ੀ ਪੁੱਛੇ, ਤੈਨੂੰ ਪੂਰਾ ਹੱਕ ਆ ਹੈ, ਪਰ ਜਦੋਂ ਬੰਦਾ ਤੈਨੂੰ ਕੋਈ ਪੁੱਛੇ ਫਿਰ ਉਹਨਾਂ ਨੂੰ ਕਤੀੜਾਂ ਕਹਿਣਾ ਹੈ ਕਿ ਕਤੀੜਾਂ ਆ ਗਈਆਂ। ਉਹ ਕਤੀੜਾਂ ਮੈਂ ਨਾਂ ਨਹੀਂ ਲੈਂਦਾ ਕਿਸੇ ਦਿਨੇ ਦਿਨੇ ਹੈ, ਮੈਂ ਆਪਦਾ ਮੂੰਹ ਨਹੀਂ ਗੰਦਾ ਕਰਨਾ ਚਾਹੁੰਦਾ। ਵਾਹ ਤੇਰੇ ਬੱਲੇ ਚਲਾਕ ਸੱਜਣਾ, ਬੱਲੇ ਚਲਾਕ ਸੱਜਣਾ, ਐਂ ਗੱਲ ਚੱਲੂਗੀ ਯਾਰ ਹੈਂ? ਐ ਨਹੀਂ ਚੱਲਣੀ ਗੱਲ ਭਾ, ਐ ਨਹੀਂ ਗੱਲ ਚੱਲਣੀ। ਹਾਂ, ਜੇ ਹਿਸਾਬ ਅਗਲਿਆਂ ਤੋਂ ਮੰਗਣਾ ਨਾ, ਫਿਰ ਹਿਸਾਬ ਪੁੱਛਣਗੇ ਵੀ। ਫਿਰ ਜਿਗਰਾ ਰੱਖਿਆ ਕਰੋ, ਜੇਰਾ ਰੱਖਿਆ ਕਰੋ ਵੱਡਾ ਸਾਰਾ, ਫਿਰ ਗਾਲਾਂ ਨਾ ਕੱਢਿਆ ਕਰੋ, ਫਿਰ ਦੱਸਿਆ ਕਰੋ ਅਗਲਿਆਂ ਨੂੰ। ਜੇ ਤੁਸੀਂ ਅਗਲੇ ਨੂੰ ਪੁੱਛਦੇ ਹੋ ਹਿਸਾਬ ਕਿਤਾਬ ਮੰਗਦੇ ਹੋ ਤੁਸੀਂ, ਫਿਰ ਜੇ ਬੰਦਿਆਂ ਨੇ ਥੋਥੋ ਕਿਸੇ ਨੇ ਜਿੰਨੇ ਪੁੱਛ ਲਿਆ ਤੁਹਾਡੇ ਤੋਂ, ਫਿਰ ਤੁਸੀਂ ਗਾਲਾਂ ਕੱਢਦੇ ਹੋ ਵੀ ਮੈਂ ਹਿਸਾਬ ਕਿਤਾਬ ਕਿਉਂ ਦਵਾਂ ਵੀ ਤੁਸੀਂ ਮੈਨੂੰ ਪੈਸੇ ਦੇ ਕੇ ਗਏ ਹੋ। ਹਾਂ, ਤੂੰ ਇਹ ਗੱਲ ਕਹੀ ਆ, ਵਾਹ ਵੀ ਵਾਹ ਤੇਰੇ ਸੱਜਣਾ, ਵਾਹ ਵੀ ਵਾਹ। ਹਾਂ ਜੱਗੇ ਚੌਧਰੀ, ਕਰਦੇ ਸ਼ੇਅਰ ਗਰੁੱਪਾਂ ਦੇ ਵਿੱਚ, ਜਿਹੜੇ ਭਰਾ ਤੁਸੀਂ ਨਾਲ ਜੁੜੇ ਹੋ ਸਾਰੇ ਵੀਰ ਕਰ ਦੋ ਸ਼ੇਅਰ। ਵੈਸੇ ਮੈਂ ਕੱਲ ਵੀ ਵੀਡੀਓ ਪਾਈ ਸੀ ਬਾਬਿਓ, ਤੁਸੀਂ ਸਾਰਿਆਂ ਨੇ ਦੇਖ ਲਈ ਹੋਣੀ ਆ। ਮੈਂ ਇਸ ਬਾਬਤ ਕੱਲ ਵੀ ਵੀਡੀਓ ਪਾਈ ਸੀ, ਤੁਸੀਂ ਸਾਰਿਆਂ ਨੇ ਸੁਣ ਹੀ ਲਈ ਹੋਣੀ ਆ, ਆਪਣੇ ਪੇਜ ਤੇ ਪਈ ਆ, ਠੀਕ ਹੈ ਕਿ ਨਹੀਂ ਵੀਰੋ? ਸੱਚੀ ਗੱਲ ਆ ਯਾਰ, ਗੁੱਸਾ ਨਹੀਂ ਕੋਈ, ਕੋਈ ਆਪਣਾ ਕਿਹੜੇ ਨਾ ਕਿਹੜਾ ਕਿਸੇ ਨਾਲ ਵੱਟ ਨਾ ਰੌਲਾ, ਕਿਸੇ ਬੰਦੇ ਨਾਲ ਰੌਲਾ ਜੇ ਆਪਣਾ ਕੋਈ ਹੈ, ਬਿਲਕੁਲ ਨਹੀਂ। ਪਰ ਸੱਚੀ ਗੱਲ ਆ ਯਾਰ, ਹੈਂ ਜੇ ਅਸੀਂ ਲੋਕਾਂ ਤੋਂ ਹਿਸਾਬ ਮੰਗੀਏ ਹੈਂ, ਤੇ ਜੇ ਅਸੀਂ ਕਿਸੇ ਤੋਂ ਬਾਅਦ ਚ ਹਿਸਾਬ ਮੰਗਦੇ ਫਿਰ ਫਿਰ ਸਾਨੂੰ ਤੁਸੀਂ ਗਾਲਾਂ ਕੱਢਦੇ ਹੋ। ਦੱਸੋ, ਤੁਸੀਂ ਜਿੰਦੇ ਤੋਂ ਮਰਜ਼ੀ ਹਿਸਾਬ ਕਿਤਾਬ ਮੰਗ ਸਕਦੇ ਹੋ, ਤੁਹਾਨੂੰ ਪੂਰਾ ਹੱਕ ਆ, ਤੁਹਾਨੂੰ ਆਜ਼ਾਦੀ ਆ, ਹੈਂ ਤੁਹਾਨੂੰ ਪੂਰੀ ਆਜ਼ਾਦੀ ਵੀ ਤੂੰ ਜਿੰਦੇ ਤੋਂ ਮਰਜ਼ੀ ਹਿਸਾਬ ਕਿਤਾਬ ਮੰਗੇ, ਜਿਹਨੂੰ ਮਰਜ਼ੀ ਆਖੇ ਤੂੰ ਵੀ ਦਿਓ ਸਾਨੂੰ ਹਿਸਾਬ, ਦਿਓ ਸਾਨੂੰ ਹਿਸਾਬ, ਵੀ ਤੂੰ ਡਾਲਰ ਦੇ ਕੇ ਗਿਆ ਅਗਲੇ ਨੂੰ, ਤੈਨੂੰ ਹਿਸਾਬ ਅਗਲਾ ਦਵੇ ਹੈਂ। ਤੇ ਜੇ ਤੈਨੂੰ ਅਗਲਾ ਕੋਈ ਪੁੱਛਦਾ, ਤੂੰ ਉਹਨੂੰ ਕਤੀੜਾਂ ਦੱਸਦਾ, ਕਤੀੜਾਂ ਨੂੰ ਮੈਂ ਹਿਸਾਬ ਕਿਉਂ ਦਵਾਂ ਵੀ ਮੈਨੂੰ ਪੈਸੇ ਦੇ ਕੇ ਗਏ ਆ? ਦੱਸੋ, ਗੱਲ ਸਟੈਂਡ ਤੇ ਰਿਹਾ ਕਰੋ ਬਾਬਿਓ, ਗੱਲ ਸਟੈਂਡ ਤੇ ਰਿਹਾ ਕਰੋ ਵੀ ਜੇ ਤੁਸੀਂ ਹਿਸਾਬ ਪੁੱਛਦੇ ਹੋ, ਲੱਖੇ ਤੋਂ ਪੁੱਛਦੇ ਹੋ, ਭਾਨੇ ਤੋਂ ਪੁੱਛਦੇ ਹੋ, ਅੰਮ੍ਰਿਤਪਾਲ ਤੋਂ ਪੁੱਛਦੇ ਹੋ, ਠੀਕ ਆ, ਪੁੱਛ ਲਿਆ ਤੁਸੀਂ, ਕੋਈ ਗੱਲ ਨਹੀਂ, ਠੀਕ ਹੈ ਕਿ ਨਹੀਂ? ਤੇ ਜੇ ਅਗਲੇ ਨੇ ਤੁਹਾਡੇ ਤੋਂ ਪੁੱਛ ਲਿਆ, ਫਿਰ ਉਹ ਕਤੀੜਾਂ ਹੋ ਗਈਆਂ, ਫਿਰ ਉਹ ਕਤੀੜਾਂ ਹੋ ਗਈਆਂ, ਫਿਰ ਉਹ ਕਤੀੜਾਂ ਹੋ ਗਈਆਂ ਵੀ ਸਾਨੂੰ ਜੇ ਕੋਈ ਹਿਸਾਬ ਪੁੱਛੂਗਾ ਕਤੀੜਾਂ, ਤੇ ਅਸੀਂ ਜਿੰਦੇ ਤੋਂ ਮਰਜ਼ੀ ਪੁੱਛੀਏ। ਬੱਲੇ ਉਹ ਚਲਾਕ ਸੱਜਣਾ ਤੇਰੇ ਵਾਸਤੇ, ਵਾਹ ਸੱਜਣਾ, ਐ ਨਹੀਂ ਕੰਮ ਚੱਲਣਾ ਯਾਰ, ਐ ਨਾ ਕਰਿਆ ਕਰੋ, ਹੈਂ ਫਿਰ ਜਿਗਰਾ ਰੱਖਿਆ ਕਰੋ ਯਾਰ, ਹੈਂ। ਗੁਰਲਾਬ ਮਾਨ। ਗੱਲ ਨਹੀਂ, ਗੱਲ ਤਾਂ ਬਾਬਿਆ ਇਹ ਆ ਬਈ ਜੇ ਆਪਾਂ ਦੂਜਿਆਂ ਬੰਦਿਆਂ ਤੋਂ ਹਿਸਾਬ ਕਿਤਾਬ ਮੰਗਦੇ ਆ, ਪੁੱਛੋ ਯਾਰ ਆਪਾਂ ਨੂੰ ਕੀ ਆ, ਜੇ ਕੋਈ ਦਿੱਤਾ ਤਾਂ ਪੁੱਛੋ ਉਹਨੂੰ। ਜੇ ਅਗਲੇ ਬੰਦਿਆਂ ਨੇ ਪੁੱਛ ਲਿਆ ਫਿਰ ਤੁਸੀਂ ਗਾਲਾਂ ਕੱਢਦੇ ਹੋ, ਫਿਰ ਤੁਸੀਂ ਉਹਨਾਂ ਨੂੰ ਕਤੀੜਾਂ ਕਹਿੰਦੇ ਹੋ ਵੀ ਸਾਨੂੰ ਕਿਉਂ ਹਿਸਾਬ ਮੰਗਦਾ ਕੋਈ, ਕਿਸੇ ਨੇ ਸਾਨੂੰ ਦਿੱਤਾ ਵੀ ਜਿਹੜਾ ਅਸੀਂ ਤੁਹਾਨੂੰ ਹਿਸਾਬ ਦੇ। ਚੰਗੀ ਗੱਲ ਆ ਬਈ, ਜੇ ਤੁਹਾਨੂੰ ਕਿਸੇ ਨੇ ਕੋਈ ਦਿੱਤਾ ਨਹੀਂ ਤੇ ਹਿਸਾਬ ਮੰਗਦਾ ਬੰਦਾ ਚੰਗਾ ਹੀ ਨਹੀਂ ਲੱਗਦਾ, ਠੀਕ ਆ। ਜੇ ਤੁਸੀਂ ਅੰਮ੍ਰਿਤਪਾਲ ਨੂੰ ਕੋਈ ਦਿੱਤਾ ਨਹੀਂ, ਲੱਖੇ ਨੂੰ ਕੋਈ ਦਿੱਤਾ ਨਹੀਂ, ਭਾਨੇ ਨੂੰ ਕੁਝ ਨਹੀਂ ਦਿੱਤਾ, ਤੁਸੀਂ ਪੰਜੀ ਤੁਸੀਂ ਦਿੱਤੀ ਨਹੀਂ, ਫਿਰ ਤੁਸੀਂ ਹਿਸਾਬ ਮੰਗਣ ਦਾ ਤੁਹਾਡੇ ਕੋਲ ਕਿਹੜਾ ਹੱਕ ਆ ਦੱਸੋ? ਫਿਰ ਆ ਵੀ ਹਿਸਾਬ ਲਾਓ ਨਾ ਨਾਲ ਲਗਮਾ, ਉਦੋਂ ਨਹੀਂ, ਫਿਰ ਜਿਗਰਾ ਨਹੀਂ ਪੈਂਦਾ, ਫਿਰ ਨਹੀਂ ਜਿਗਰਾ ਪੈਂਦਾ, ਫਿਰ ਅਸੀਂ ਗਾਲਾਂ ਤੇ ਉਤਰਦੇ ਆਂ ਵੀ ਅਸੀਂ ਗਾਲਾਂ ਕੱਢਾਂਗੇ ਜੇ ਸਾਨੂੰ ਕੋਈ ਬੰਦਾ ਹਿਸਾਬ ਪੁੱਛੂਗਾ। ਹਾਂ, ਫਿਰ ਅਸੀਂ ਗਾਲਾਂ ਕੱਢਾਂਗੇ ਜੇ ਸਾਨੂੰ ਕੋਈ ਹਿਸਾਬ ਪੁੱਛੂ, ਅਸੀਂ ਗਾਲਾਂ ਕੱਢਾਂਗੇ। ਅਸੀਂ ਜਿੰਦੇ ਤੋਂ ਮਰਜ਼ੀ ਪੁੱਛ ਸਕਦੇ ਹਾਂ, ਸਾਨੂੰ ਪੂਰੀ ਖੁੱਲ੍ਹ ਤੇ ਆਜ਼ਾਦੀ ਆ। ਇਹ ਕਿਵੇਂ ਹੋ ਸਕਦਾ ਬਾਬਿਓ ਦੱਸੋ, ਇਹ ਕਿਵੇਂ ਹੋ ਸਕਦਾ? ਫਿਰ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨਾ।
ਕੋਈ ਨਹੀਂ, ਬਥੇਰੀਆਂ ਗੱਲਾਂ ਕੀਤੀਆਂ, ਪਰ ਨਾਲ ਦੀ ਨਾਲ ਤੁਹਾਨੂੰ ਪਤਾ ਜਵਾਬ ਦੇਈ ਜਾਣਾ ਹੁਣ, ਕੋਈ ਚੱਕਰ ਨਹੀਂ। ਭੱਜਦਿਆਂ ਨੂੰ ਵਾਹਣ ਇੱਕੋ ਜਿਹਾ, ਕੋਈ ਗੱਲ ਹੀ ਕੋਈ ਨਹੀਂ। ਹਾਂ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਦੋਵਾਂ ਨੂੰ, ਬਸ। ਓਏ ਅੰਮ੍ਰਿਤਪਾਲ ਕੋਲੇ ਇੰਨੀਆਂ ਗੱਡੀਆਂ ਕਿੱਥੋਂ ਆ? ਕਰੋੜਾਂ ਦੀਆਂ ਗੱਡੀਆਂ ਅੰਮ੍ਰਿਤਪਾਲ ਕੋਲੇ ਕਿੱਥੋਂ ਆ ਗਈਆਂ? ਸਮਝ ਨਹੀਂ ਲੱਗਦੀ ਅੰਮ੍ਰਿਤਪਾਲ ਕੋਲੇ ਗੱਡੀਆਂ ਕਿੱਥੋਂ ਆ ਗਈਆਂ ਕਰੋੜ। ਇਹਦਾ ਤੇਲ ਖਰਚਾ ਕਿਵੇਂ ਚੱਲਦਾ ਹੋਊ ਅੰਮ੍ਰਿਤਪਾਲ ਦਾ ਯਾਰ, ਸਮਝ ਨਹੀਂ ਆਉਂਦੀ ਹੈ। ਆ ਭਾਨੇ ਕੋਲ ਕਿੱਥੋਂ ਕਰੋੜ ਦੀ ਗੱਡੀ ਆ ਗਈ? ਇਹਦੇ ਕੋਲੇ ਛੇ ਸੱਤ ਕਿੱਲੇ ਪੈਲੀ ਆ, ਇਹ ਭਾਨੇ ਕੋਲ ਕਿੱਥੋਂ ਆ ਗਈ? ਆ ਲੱਖੇ ਕੋਲੇ ਕਿੱਥੋਂ ਆ ਗਈਆਂ ਗੱਡੀਆਂ ਯਾਰ? ਲੱਖਾ ਸਾਨੂੰ ਦੱਸੇ ਯਾਰ, ਲੱਖਾ ਸਾਡੀਆਂ ਗੱਲਾਂ ਦਾ ਜਵਾਬ ਦੇਵੇ ਨਾ। ਲੱਖੇ ਕੋਲ ਕਿੱਥੋਂ ਆਈਆਂ ਗੱਡੀਆਂ? ਲੱਖੇ ਕੋਲ ਇੰਨਾ ਪੈਸਾ ਕਿੱਥੋਂ ਆਇਆ? ਲੱਖੇ ਦੀ ਕਿਹੜੀ ਫੈਕਟਰੀ ਚੱਲਦੀ ਆ ਦੱਸੋ? ਲੱਖਾ ਸਾਨੂੰ ਦਵੇ ਹਿਸਾਬ, ਭਾਨਾ ਸਾਨੂੰ ਹਿਸਾਬ ਦਵੇ, ਅੰਮ੍ਰਿਤਪਾਲ ਦਾ ਪਰਿਵਾਰ ਸਾਨੂੰ ਹਿਸਾਬ ਦਵੇ। ਹਾਂ ਦਵੇ, ਤੁਸੀਂ ਡਾਲਰ ਦਿੱਤੇ ਆ ਨਾ, ਤੁਹਾਨੂੰ ਹਿਸਾਬ ਦਵੇ। ਡਾਲਰ ਦਿੱਤੇ ਆ ਤੁਸੀਂ ਲੱਖੇ ਨੂੰ, ਭਾਨੇ ਨੂੰ, ਅੰਮ੍ਰਿਤਪਾਲ ਦੇ ਪਰਿਵਾਰ ਨੂੰ, ਜਿਹੜਾ ਤੁਹਾਨੂੰ ਹਿਸਾਬ ਦਵੇ। ਹੈਂ, ਜੇ ਤੁਹਾਨੂੰ ਕੋਈ ਹਿਸਾਬ ਮੰਗੇ ਤੁਸੀਂ ਗਾਲਾਂ ਕੱਢਦੇ ਹੋ, ਤੁਸੀਂ ਕਤੀੜਾਂ ਦੱਸਦੇ ਹੋ ਉਹਨਾਂ ਨੂੰ। ਹੈਂ, ਕਾਰਜ ਸਿੰਘ ਢਿੱਲੋਂ ਕੀ ਹਾਲ ਆ? ਵਧੀਆ ਵਧੀਆ ਕਾਰਜ ਸਿੰਘ ਢਿੱਲੋਂ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਕਾਰਜਾ ਠੀਕ ਹੈ ਤੂੰ? ਉਹ ਗੱਲ ਕਰਦਾ ਯਾਰ, ਮੈਂ ਨਾਂ ਤਾਂ ਨਹੀਂ ਲੈਣਾ ਕਿਉਂਕਿ ਮੇਰਾ ਵੀ ਮੂੰਹ ਗੰਦਾ ਹੁੰਦਾ ਯਾਰ ਨਾਂ ਲਿਆ ਐਵੇਂ ਦਿਨੇ ਦਿਨੇ ਆਪਾਂ ਮੂੰਹ ਗੰਦਾ ਕਿਉਂ ਕਰਨਾ? ਆਪਾਂ ਨਾਂ ਲਏ ਬਿਨਾਂ ਹੀ ਗੱਲ ਕਰ ਲੈਂਦੇ ਆ। ਸਮਝਣ ਵਾਲੇ ਸਮਝ ਗਏ ਸਾਰੇ ਬੰਦੇ, ਸਮਝਣ ਵਾਲੇ ਸਮਝ ਗਏ ਸਾਰੇ ਬੰਦੇ ਹੀ। ਮੈਂ ਗੱਲ ਕਿੰਦੀ ਕਰਦਾ ਪਿਆ? ਮੈਂ ਕਿਹਾ ਨਾਂ ਲਏ ਤੋਂ ਬਿਨਾਂ ਹੀ ਗੱਲ ਕਰਦੇ ਨੇ ਆਪਾਂ ਵੀ। ਜਗਲਾਂ ਦਾ ਵੀ ਮੈਂ ਵੀ ਨਾਂ ਲਏ ਤੋਂ ਬਿਨਾਂ ਗੱਲ ਕਰਦਾ। ਮੈਂ ਕਿਹਾ ਆਪਾਂ ਵੀ ਨਾਂ ਲਏ ਤੋਂ ਬਿਨਾਂ ਗੱਲ ਕਰ ਲੈਣੇ, ਆਪਾਂ ਨੂੰ ਕੀ ਆ ਦੱਸੋ। ਹੈਂ, ਹਾਂ ਕਾਰਜ ਢਿੱਲੋਂ, ਚੜ੍ਹਦੀਆਂ ਕਲਾ ਚੜ੍ਹਦੀਆਂ ਕਲਾ। ਤੂੰ ਦੱਸ ਪਰਿਵਾਰ ਠੀਕ ਆ? ਵਧੀਆ ਬਾਬਿਓ, ਵਧੀਆ ਵਧੀਆ ਕਾਰਜ ਢਿੱਲੋਂ।
ਨਹੀਂ ਬਾਈ, ਮਰੂਮੀ ਬਾਗੀ, ਇਹ ਗੱਲ ਨਹੀਂ, ਮੈਂ ਨਾਮ ਨਹੀਂ ਲੈਣਾ ਹੁਣ। ਬੰਦੇ ਨੇ ਨਾਂ ਨਹੀਂ ਲਿਆ ਸੀ, ਕਿਉਂ ਲਈਏ ਯਾਰ? ਅਸੀਂ ਜਿਵੇਂ ਮੂੰਹ ਗੰਦਾ ਕਰ ਗਏ ਆਪਦਾ। ਨਹੀਂ ਯਾਰ, ਇਹ ਗੱਲ ਮਾੜੀ ਆ ਤੇਰੇ ਵਾਸਤੇ। ਗੁਰਲਾਬ ਮਾਨ ਰੋਮੀ ਨੇ ਤਾਂ ਹਾਂ ਜੱਗਾ ਚੌਧਰੀਆਂ ਬਾਬਾ ਜੀ, ਭਾਈ ਅੰਮ੍ਰਿਤਪਾਲ ਦੀ ਗੱਡੀ ਪੂਰੀ ਡਿਟੇਲ ਪਤਾ? ਉਹ ਗੱਡੀ ਗੁਰੂਗ੍ਰਾਮ ਦੇ ਕਿਸੇ ਪ੍ਰੇਮਨਾਥ ਦੇ ਨਾਂ ਤੇ ਜੈਸ ਬੈਂਕ ਤੋਂ ਫਾਈਨਾਂਸ। ਪਤਾ ਨਹੀਂ ਬਾਬੇ, ਆਪਣੇ ਕੋਲ ਇੰਨੀ ਨੌਲੇਜ ਨਹੀਂ ਹੈਗੀ ਆ ਜੱਗੇ ਚੌਧਰੀ ਵੀ ਜਿਹੜੀ ਗੱਲ ਦਾ ਆਪਾਂ ਨੂੰ ਪਤਾ ਨਹੀਂ ਜਾਂ ਕੁਝ ਵੀ, ਆਪਾਂ ਨਾਂ ਨਹੀਂ ਹੁੰਦਾ ਲੈਂਦੇ। ਕਿਉਂ ਵੀ ਲਾਡੇ, ਆਪਾਂ ਵਿਦ ਪ੍ਰੂਫ ਗੱਲ ਕਰਦੇ ਆ, ਬਿਨਾਂ ਆਪਾਂ ਐਵੇਂ ਕਿਸੇ ਦਾ ਕੁਝ ਵੀ ਕਹੀਏ। ਹਾਂਜੀ, ਹੋਰ ਨਹੀਂ ਗੱਲ ਸੀ ਯਾਰ ਕੋਈ, ਕਿਉਂ ਆਪਣਾ ਕਿਹੜਾ ਕਿਹਨਾਂ ਵੱਟ ਦਾ ਰੌਲਾ, ਨਾ ਬੰਨੇ ਦਾ ਰੌਲਾ ਜਾਂ ਆਪਣਾ ਕੋਈ ਹੋਰ, ਸਾਡਾ ਵਿਚਾਰਾਂ ਦਾ ਰੌਲਾ, ਆਪਸੀ ਮਤਭੇਦ, ਠੀਕ ਹੈ। ਸਾਡੇ ਕਿਸੇ ਨਾਲ ਇੱਕ ਦੂਜੇ ਨਾਲ ਵਿਚਾਰ ਨਹੀਂ ਮਿਲਦੇ, ਚਲੋ ਠੀਕ ਹੈ, ਕੋਈ ਗੱਲ ਨਹੀਂ, ਪਰ ਹੈ ਤਾਂ ਅਸੀਂ ਭਰਾ ਭਰਾ। ਪਰ ਗੱਲਾਂ ਹੈ ਨਾ ਵੀ ਸਾਡੇ 'ਚ ਸਹਿਣ ਸ਼ਕਤੀ ਇੰਨੀ ਹੋਣੀ ਚਾਹੀਦੀ ਹੈ, ਜੇ ਅਸੀਂ ਅਗਲੇ ਤੋਂ ਜਵਾਬ ਮੰਗਦੇ ਆ ਪੈਸਿਆਂ ਦਾ ਮੰਨ ਲਓ, ਠੀਕ ਹੈ ਕਿ ਨਹੀਂ, ਤੇ ਫਿਰ ਜੇ ਸਾਡੇ ਤੋਂ ਕਿਸੇ ਬੰਦੇ ਨੇ ਪੈਸਿਆਂ ਦਾ ਹਿਸਾਬ ਕਿਤਾਬ ਮੰਗਿਆ, ਫਿਰ ਅਸੀਂ ਉਹਨੂੰ ਗਾਲਾਂ ਨਾ ਨਾ ਕੱਢੀਏ ਬਈ, ਫਿਰ ਸਾਡਾ ਵੀ ਹੱਕ ਬਣਦਾ ਨਾ ਦੱਸਣ ਦਾ। ਹੋਰ ਸੁਣਾਓ ਬਾਬਿਓ, ਕੋਈ ਗੱਲਬਾਤ ਨਵੀਂ ਤਾਜੀ ਤੁਸੀਂ? ਹਾਂਜੀ, ਕੁਲਵੰਤ ਸਿੰਘ ਜੁੜਿਆ, ਵਾਹ ਕੁਲਵੰਤ ਸਿੰਘ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਹੋਰ ਕੁਲਵੰਤ ਸਿੰਘ, ਕੀ ਹਾਲ ਚਾਲ ਨੇ? ਠੀਕ ਹੋ? ਵਧੀਆ ਬਾਬਿਓ, ਵਧੀਆ ਵਧੀਆ ਵਧੀਆ। ਹਾਂ ਬਿੱਟੂ ਸੰਧੂ, ਬਿੱਟੂ ਸੰਧੂ, ਹੋਰ ਬਿੱਟੂ ਸੰਧੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਲਾਬ ਮਾਨ ਕਹਿੰਦਾ ਅੱਜ ਕੱਲ ਇੱਕ ਇਹਨਾਂ ਦੀ ਦੀ ਟੀਮ ਦਾ ਮੈਂਬਰ ਹੋਰ ਵੱਧ ਗਿਆ। ਕਿਹੜਾ ਬਾਬਿਓ ਵੱਧ ਗਿਆ? ਗੁਰਲਾਬ ਮਾਨ, ਕਿਹੜਾ ਵਧਾਤਾ ਮੈਂਬਰ ਹੋਰ ਇਹਨਾਂ ਦਾ ਤੂੰ ਹੁਣ?
<laughs> ਕੋਈ ਨੀ, ਮੈਂਬਰ ਤਾਂ ਚੱਲਦੇ ਰਹਿਣੇ ਆ, ਮੈਂਬਰ ਵੱਧਦੇ ਘਟਦੇ ਰਹਿੰਦੇ ਆ, ਕੋਈ ਨੀ, ਚੱਲਣ ਦੋ ਮੈਂਬਰਾਂ ਦੀ ਗਿਣਤੀ। ਹੈਂ, ਪ੍ਰਧਾਨ ਦੱਸੋ ਕਿਹੜਾ ਤੁਸੀਂ, ਮੈਂਬਰਾਂ ਨੂੰ ਕੁਛ ਨਹੀਂ ਹੁੰਦਾ। ਹੈਂ? ਹਾਂ, ਕਾਰਜ ਸਿੰਘ ਢਿੱਲੋਂ, ਗਰਮੀ ਬਹੁਤ ਪੰਜਾਬ ਵਿੱਚ। ਹਾਂ, ਗਰਮੀ ਬਹੁਤ ਆ ਵੈਸੇ ਬਾਬਿਓ, ਅੱਜ ਬੱਦਲ ਆਇਆ ਵੈਸੇ, ਅੱਜ ਮੌਸਮ ਬਹੁਤ ਠੰਡਾ, ਅੱਜ ਮੌਸਮ ਬਹੁਤ ਠੰਡਾ ਬਈ, ਕਿਊਟ ਮੌਸਮ ਹੈ, ਮਾਲਕ ਦੀ ਕਿਰਪਾ ਸੱਚੇ ਸਤਿਗੁਰ ਦੀ, ਬਹੁਤ ਵਧੀਆ ਮੌਸਮ ਅੱਜ ਤਾਂ।